ਸ਼੍ਰੀ ਮੁਕਤਸਰ ਸਾਹਿਬ ਵਿੱਚ ਸ਼ਿਵ ਸੈਨਾ ਯੂਥ ਦੇ ਜ਼ਿਲ੍ਹਾ ਪ੍ਰਧਾਨ ਦਾ ਬੇਰਹਿਮੀ ਨਾਲ ਕਤਲ। ਪੰਜ ਦਸੰਬਰ ਨੂੰ ਪਟਿਆਲਾ ਤੋਂ ਆਇਆ ਸੀ ਸ਼੍ਰੀ ਮੁਕਤਸਰ ਸਾਹਿਬ ਵਾਪਸ। ਛੇ ਦਸੰਬਰ ਨੂੰ ਸੀ ਮਾਨਯੋਗ ਅਦਾਲਤ ਵਿੱਚ ਤਰੀਕ, ਪਰ ਉਸ ਤੋਂ ਪਹਿਲਾਂ ਹੀ ਕਿਸੇ ਨੇ ਕਰ ਦਿੱਤਾ ਹਵਾਨੀਅਤ ਭਰਿਆ ਕਾਰਾ। ਇੱਕੋ ਹੀ ਥਾਣੇ ਵਿੱਚ ਲਿਖਾਈ ਗਈ ਗੁੰਮਸ਼ੁਦਗੀ ਦੀ ਰਿਪੋਰਟ ਅਤੇ ਉਸੇ ਹੀ ਥਾਣੇ ਦੀ ਪੁਲਿਸ ਨੂੰ ਮਿਲੀ ਮ੍ਰਿਤਕ ਦੇਹ ਨੂੰ ਤਿੰਨ ਦਿਨ ਤੱਕ ਲਵਾਰਸ ਵਜੋਂ ਹਸਪਤਾਲ ਦੀ ਮੋਰਚਰੀ ਵਿੱਚ ਰੱਖਣ ਵਾਲੀ ਪੁਲਿਸ ਅੱਜ ਕਰਵਾਉਣ ਲੱਗੀ ਸੀ ਸਮਾਜ ਸੇਵੀ ਸੰਸਥਾ ਤੋਂ ਅੰਤਿਮ ਰਸਮਾਂ, ਪਰ ਐਨ ਮੌਕੇ ਤੇ ਖੁੱਲ ਗਿਆ ਸਾਰੇ ਮਾਮਲੇ ਦਾ ਭੇਦ। ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਨਜ਼ਦੀਕ ਪ੍ਰਦਰਸ਼ਨਕਾਰੀ ਸ਼ਿਵ ਸੈਨਿਕਾਂ ਦੀ ਇੱਕ ਵਿਅਕਤੀ ਨਾਲ ਹੋਈ ਝੜਪ ਦੌਰਾਨ ਕੜੇਨੁਮਾ ਹਥਿਆਰ ਨਾਲ ਹਮਲਾਵਰ ਰੁੱਖ ਵਿੱਚ ਦਿਖਾਈ ਦੇ ਰਿਹਾ ਨੌਜਵਾਨ ਸ਼ਿਵਾ ਕੁਮਾਰ, ਜੋ ਸ਼ਿਵ ਸੈਨਾ ਦੇ ਜ਼ਿਲ੍ਹਾ ਯੂਥ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਪਾਰਟੀ ਵਿੱਚ ਨਿਭਾ ਰਿਹਾ ਸੀ, ਗਿਆਰਾਂ ਜੂਨ ਵਾਲੀ ਘਟਨਾ ਤੋਂ ਬਾਅਦ ਜ਼ਮਾਨਤ ਮਿਲਦਿਆਂ ਸਾਰ ਇਹ ਨੌਜਵਾਨ ਕਮਜ਼ੋਰ ਸੁਰੱਖਿਆ ਵਿਵਸਥਾ ਦਾ ਹਵਾਲਾ ਦੇ ਕੇ ਆਪਣੇ ਪਰਿਵਾਰ ਤੋਂ ਪਾਸੇ ਪਟਿਆਲਾ ਰਹਿਣ ਲੱਗ ਪਿਆ। ਛੇ ਦਸੰਬਰ ਨੂੰ ਉਕਤ ਨੌਜਵਾਨ ਦੀ ਅਦਾਲਤੀ ਤਰੀਕ ਕਾਰਨ ਇਹ ਨੌਜਵਾਨ ਪੰਜ ਦਸੰਬਰ ਨੂੰ ਜਦੋਂ ਪਟਿਆਲਾ ਤੋਂ ਵਾਪਸ ਆਇਆ ਤਾਂ ਦੁਪਹਿਰ ਵੇਲੇ ਦੋ ਵਜੇ ਤੋਂ ਬਾਅਦ ਹੀ ਉਕਤ ਨੌਜਵਾਨ ਦੇ ਲਾਪਤਾ ਹੋਣ ਦੀ ਸੂਚਨਾ ਜਦੋਂ ਛੇ ਤਰੀਕ ਨੂੰ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਦਿੱਤੀ ਗਈ ਤਾਂ ਉਸ ਉਪਰੰਤ ਵੀ ਮਾਂ-ਬਾਪ ਵੱਲੋਂ ਅਤੇ ਹੋਰਨਾਂ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਤੇ ਗੰਭੀਰ ਦੋਸ਼ ਲਗਾਏ ਜਾਣ ਦਾ ਸਿਲਸਿਲਾ ਜਾਰੀ ਸੀ। ਪਰ ਇਸੇ ਹੀ ਦੌਰਾਨ ਅੱਜ ਸ਼ਾਮ ਸਮੇਂ ਜਦੋਂ ਸ਼ਨੀਦੇਵ ਸੇਵਾ ਸੁਸਾਇਟੀ ਵੱਲੋਂ ਇੱਕ ਲਵਾਰਸ ਲਾਸ਼ ਦਾ ਸੰਸਕਾਰ ਕਰਨ ਦੀ ਕਾਰਵਾਈ ਪੁਲਿਸ ਦੀ ਮੌਜੂਦਗੀ ਵਿੱਚ ਸ਼ੁਰੂ ਕੀਤੀ ਗਈ ਤਾਂ ਸਮਾਜ ਸੇਵੀ ਸੰਸਥਾ ਦੇ ਕਾਰਕੁਨਾਂ ਨੇ ਸ਼ਿਵ ਸੈਨਾ ਦੇ ਇਸ ਯੂਥ ਆਗੂ ਨੂੰ ਪਹਿਚਾਣ ਲਿਆ ਅਤੇ ਗੁੰਮਸ਼ੁਦਗੀ ਵੱਲ ਵੱਧ ਰਿਹਾ ਇੱਕ ਖੌਫਨਾਕ ਕਤਲ ਦਾ ਮਾਮਲਾ ਜੱਗ ਜ਼ਾਹਿਰ ਹੋ ਗਿਆ। ਭੈਣ ਜੀ, ਕਿੰਨੀ ਤਰੀਕ ਤੋਂ ਮਿਸਿੰਗ ਸੀ ਬੱਚਾ ਤੁਹਾਡਾ?
ਕਿੰਨੀ ਤਰੀਕ ਨੂੰ?
ਪੰਜ ਤਰੀਕ ਨੂੰ ਗਿਆ ਮੇਰਾ ਪੁੱਤ, ਦੋ ਤਰੀਕ ਨੂੰ ਦੋ ਦੋ ਵਜੇ ਲੈ ਕੇ ਗਿਆ ਮੇਰੇ
ਕਿੰਨੇ ਵਜੇ? ਦੋ ਵਜੇ?
ਕਿਹਦੇ ਤੇ ਸ਼ੱਕ ਹੈ ਕਿਸੇ ਤੇ?
ਪੁੱਤ ਰਮਨ ਤੇ ਸ਼ਾਹ ਰਮਨ।
ਰਮਨ ਜੀ ਕਿੱਥੇ ਦੇ ਰਹਿਣ ਵਾਲੇ ਜੀ ਇਹ?
ਰਮਨ ਕਿੱਥੇ ਰਹਿੰਦਾ?
ਰਮਨ ਹੈ ਕਨਾਲੀ ਚ ਰਹਿੰਦਾ।
ਨਹਿਰ ਕਲੋਨੀ।
ਹੋਰ ਕੌਣ ਹੈ ਜੀ ਉਹਦੇ ਨਾਲ, ਕਿਸੇ ਹੋਰ ਤੇ ਸ਼ੱਕ?
ਨਾਲ ਕੌਣ ਹੋਰ ਕਿਤੇ ਸ਼ੱਕ ਆ?
ਮਰ ਚੜੇਵਾਨ ਵਾਲੇ ਇੱਕ ਤਾਂ ਉਹਨਾਂ ਨਾਲ ਉਹਨੇ ਪੈਸੇ ਦਿੱਤੇ ਹੋਣੇ, ਮੇਰੇ ਪੁੱਤ ਨੂੰ ਲੈ ਕੇ ਗਿਆ ਜਿਹੜਾ ਰਮਨ। ਚੜੇਵਾਨ ਵਾਲਿਆਂ ਨੇ ਮਾਰਿਆ ਮੇਰੇ ਪੁੱਤ ਨੂੰ। ਮੇਰੇ ਪੁੱਤ ਦਾ ਸ਼ਿਵਾ ਨਾਮ ਹੈ।
ਕਿੰਨੇ ਸਾਲ ਦਾ ਸੀ?
ਬਾਈ ਸਾਲ ਦਾ ਮੇਰਾ ਪੁੱਤ ਸੀ।
ਉਹਦਾ ਨਾਂ ਸ਼ਿਵਾ ਕੁਮਾਰ ਸੀ ਜੀ। ਉਹ ਪੰਜ ਤਰੀਕ ਨੂੰ ਉਹਨੂੰ ਦੋ ਵਜੇ ਰਮਨ ਕੁਮਾਰ ਨਾਂ ਦਾ ਮੁੰਡਾ ਇਹਦੀ ਮੰਮੀ ਦੇ ਸਾਹਮਣੇ ਘਰੋਂ ਲੈ ਕੇ ਜਾਂਦਾ। ਜਦੋਂ ਲੈ ਕੇ ਗਿਆ ਤੇ ਇਹਨਾਂ ਦਾ ਸਾਢੇ ਪੰਜ ਵਜੇ ਉਹਦਾ ਫੋਨ ਬੰਦ ਹੋ ਜਾਂਦਾ। ਇਹਦੀ ਮੰਮੀ ਦਾ ਸਾਨੂੰ ਫੋਨ ਆਇਆ ਵੀ ਸਾਢੇ ਪੰਜ ਵਜੇ ਉਹਦਾ ਫੋਨ ਬੰਦ ਹੋ ਗਿਆ, ਕੋਈ ਗੱਲ ਆ। ਅਸੀਂ ਇਹ ਉਸ ਦਿਨ ਤਾਂ ਕੱਢ ਲਿਆ ਔਖਾ ਸੌਖਾ ਤੇ ਅਸੀਂ ਸਵੇਰੇ ਸਵੇਰੇ ਫਿਰ ਸਿਟੀ ਥਾਣੇ ਨੂੰ ਐਸਐਚਓ ਨੂੰ ਫੋਨ ਕੀਤਾ, ਉਸ ਰਿਸੀਵ ਨਹੀਂ ਹੋਇਆ। ਅਸੀਂ ਮੁਨਸ਼ੀ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਜਸਵਿੰਦਰ ਨੂੰ ਮਾਰਕ ਕਰਤੀ ਹੌਲਦਾਰ ਨੂੰ। ਉਹਨੇ ਸਾਨੂੰ ਬੁਲਾਇਆ, ਸਾਰਿਆਂ ਦੇ ਬਿਆਨ ਬੂਨ ਲੈ ਕੇ ਤੇ ਦੱਸੀ ਅਸੀਂ ਗੱਲਬਾਤ ਵੀ।
ਤੁਹਾਨੂੰ ਸ਼ੱਕ ਕਿਹਦੇ ਤੇ ਸੀ?
ਸ਼ੱਕ ਤਾਂ ਸਾਨੂੰ ਐ, ਸਾਨੂੰ ਤਾਂ ਵੇਖੋ ਰਲਮਾ ਮਿਲਮਾ ਸ਼ੱਕ। ਇਹ ਲੈ ਕੇ ਗਿਆ ਚੜੇਵਾਨਾ ਲੈਣ, ਸਾਡੀ ਲੜਾਈ ਹੋਈ ਸੀ ਗਿਆਰਾਂ ਛੇ ਨੂੰ ਦੋ ਹਜ਼ਾਰ ਪੱਚੀ ਨੂੰ, ਠੀਕ ਹੈ ਜੀ। ਉਹ ਬਾਜ਼ਾਰ ਦੇ ਵਿੱਚ ਸਿੱਖ ਵਰਸਸ ਸ਼ਿਵ ਸੈਨਾ ਬਣਿਆ ਸੀ ਇਹ ਮੁੱਦਾ, ਤੇ ਸਾਡੇ ਤੇ ਦੋ ਸੌ ਪਚਾਨਵੇਂ ਵੀ ਲੱਗਿਆ, ਜਿਹਦੇ ਵਿੱਚ ਸ਼ਿਵਾ ਕੁਮਾਰ ਵਿੱਚ ਸੀਗਾ। ਤੇ ਤੁਸੀਂ ਇਹ ਦੱਸੋ ਵੀ ਕਿੰਨਾ ਇਹ ਉਸ ਤੋਂ ਬਾਅਦ ਉਹਨੂੰ ਧਮਕੀਆਂ ਮਿਲਦੀਆਂ, ਸਾਨੂੰ ਵੀ ਧਮਕੀਆਂ ਮਿਲਦੀਆਂ ਸੀ। ਅਸੀਂ ਅਫਸਰਾਂ ਨੂੰ ਕਹਿੰਦੇ ਸੀ, ਧਿਆਨ 'ਚ ਲਿਆਂਦਾ ਵੀ ਸਾਡਾ ਧਿਆਨ ਰੱਖੋ, ਕੀ ਗੱਲਬਾਤ ਆ, ਤੇ ਸਾਡਾ ਕਿਸੇ ਨੇ ਧਿਆਨ ਨਹੀਂ ਰੱਖਿਆ। ਅੱਜ ਉਹ ਟਾਈਮ ਆ ਗਿਆ, ਅਸੀਂ ਆਪਦਾ ਮੁੰਡਾ ਗਵਾ ਬੈਠੇ ਹਾਂ। ਨਾਲੇ ਵਧੀਆ ਸੀ ਉਹ, ਯੰਗ ਮੁੰਡਾ ਸੀ, ਤੇਈ ਸਾਲਾਂ ਦਾ, ਅਨਮੈਰਿਡ ਸੀਗਾ ਜੀ।
ਸਰ, ਪੁਲਿਸ ਨੇ ਮ੍ਰਿਤਕ ਦੇਹ ਕਦੋਂ ਫਾਈਂਡ ਕੀਤੀ ਹੈ? ਤੁਹਾਨੂੰ ਕਦੋਂ ਸੂਚਨਾ ਮਿਲੀ ਹੈ?
ਸਾਨੂੰ ਕੁਛ ਨਹੀਂ ਸੂਚਨਾ ਮਿਲੀ। ਸਾਨੂੰ ਮਾਰਕੀਟ ਚੋਂ ਆਈਆਂ ਵੀਡੀਓ, ਆਡੀਓ ਆਈ ਹੈ, ਇੱਕ ਵੀਡੀਓ ਫੋਟੋ ਆਈ ਆ ਉਹਦੀ ਤੇ ਕੁਛ ਰਿਟਰਨ ਆਇਆ ਉਹਦਾ ਵੀ ਪੰਜ ਉਹਦਾ ਛੇ ਤਰੀਕ ਨੂੰ ਕਤਲ ਹੋ ਗਿਆ ਸੀ ਜੀ, ਉਹ ਫਲਾਣੀ ਥਾਂ ਪਿਆ ਸੀ, ਅ, ਬੂੜਾ ਗੁੱਜਰ ਰੋਡ ਤੇ ਨੈਸ਼ਨਲ ਸਕੂਲ ਦੇ ਬੈਕ ਸਾਈਡ। ਪਰ ਜਦੋਂ ਕੋਟਲੀ ਰੋ- ਅਸੀਂ ਉਹਨਾਂ ਨੂੰ ਕਿਹਾ, ਕੋਟਲੀ ਰੋਡ ਤੇ ਲਿਖਿਆ ਅਸੀਂ ਬਕਾਇਦਾ ਪੰਜ ਤਰੀਕ ਨੂੰ ਮੁੰ- ਬੰਦ, ਉਹ ਕਹਿੰਦਾ ਉਹਨੂੰ ਬੁਲਾਇਆ ਵੀ ਸੀ, ਉਹ ਕਹਿੰਦਾ ਮੈਂ ਤਾਂ ਉੱਥੇ ਕੋਟਲੀ ਰੋਡ ਛੱਡਿਆ ਆ। ਹੁਣ ਕੋਟਲੀ ਰੋਡ ਛੱਡਤਾ, ਸਾਨੂੰ ਨਹੀਂ ਪਤਾ ਉਹਨੇ ਕੀ ਕੀਤਾ, ਉਹ ਅੱਜ ਲਾਪਤਾ। ਹੁਣ ਪੁਲਿਸ ਸਾਨੂੰ ਕਹਿ ਰਹੀ ਆ ਵੀ ਉਹਦੀ ਲੋਕੇਸ਼ਨ ਬੋਲੀ ਹੈ ਜੀ, ਚੋਰ ਮਾਰ, ਅਸੀਂ ਉਹਨੂੰ ਫੜਨ ਗਏ। ਹੁਣ ਸਾਡੀ ਗੱਲ ਹੋਈ ਐਸਐਚਓ ਨਾਲ। ਹੁਣ ਦੇਖੋ, ਹੁਣ ਭੱਜਣ ਦਾ ਕੀ ਫਾਇਦਾ ਜਦੋਂ ਮੁੰਡੇ ਦੀ ਲਾਸ਼ ਹੀ ਹੋ ਗਈ। ਪੰਜ ਦਿਨ ਹੋ ਗਏ, ਲੋਕਾਂ ਤੋਂ ਪਤਾ ਲੱਗਿਆ, ਸਾਰੇ ਸ਼ਹਿਰ 'ਚ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹਦਾ ਕਤਲ ਹੋ ਗਿਆ ਸ਼ਿਵਾ ਕੁਮਾਰ ਦਾ, ਸ਼ਿਵ ਸੈਨਾ ਦਾ ਲੀਡਰ ਸੀ। ਤੇ ਅੱਜ ਤੁਸੀਂ ਸਾਨੂੰ ਪੁਲਿਸ ਨੂੰ ਅਜੇ ਤੱਕ ਪਤਾ ਨਹੀਂ।
ਸੰਸਕਾਰ ਕਰਾਉਣ ਦਾ ਕੀ ਮਸਲਾ? ਤੁਸੀਂ ਕਹਿੰਦੇ ਹੋ ਸੰਸਕਾਰ ਕਰਾਉਣ ਲੱਗੇ ਸੀ,
ਸੰਸਕਾਰ ਸਾਨੂੰ ਬਾਹਰੋਂ ਗੱਲ ਆਈ ਵੀ ਜਿਹੜੀ ਸੰਸਥਾ ਸੀ ਕੋਈ ਸ਼ਨੀ ਨਾਮ ਦੀ ਮੰਡਲ ਦੀ ਬਣੀ ਵੀ ਆ ਕੋਈ, ਉਹ ਜਿ- ਜਿਹੜੇ ਉੱਥੋਂ ਲੈ ਕੇ ਆਏ ਸੀ, ਉਹ ਕਹਿੰਦੇ ਉੱਥੋਂ ਮੈਸੇਜ ਲੱਗਿਆ ਵੀ ਅਸੀਂ ਇੱਕ ਦਿਨ ਅੱਜ ਹੋਰ ਵੇਟ ਕਰ ਲੈਂਦੇ ਆ ਵੀ ਇਹਦਾ ਕੋਈ ਵਾਰਸ ਨਹੀਂ ਆਇਆ। ਤੇ ਬਾਅਦ ਜਦੋਂ ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਹੁਣ ਸ਼ਨਾਖਤ ਕਰਕੇ ਆਂਦੀ ਹਸਪਤਾਲ 'ਚ ਜੀ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੇਖੋ ਜੀ, ਸਾਡੀ ਸਾਰੀ ਆਲ ਪੰਜਾਬ ਦੀ ਸਾਰੀ ਕਮੇਟੀ ਆ ਰਹੀ ਸ਼ਿਵ ਸੈਨਾ ਦੀ, ਅਮਿਤ ਅਰੋੜਾ ਜੀ ਪਹੁੰਚ ਰਹੇ ਆ, ਹੋਰ ਵੱਡੇ ਲੀਡਰ ਪਹੁੰਚ ਰਹੇ ਆ, ਤੇ ਅਸੀਂ ਇਹ- ਇਹਦੀ ਸਾਰੀ ਨ- ਜਿੰਨਾ ਚਿਰ ਪੁਲਿਸ ਉਹਨਾਂ ਬੰਦਿਆਂ ਨੂੰ ਅ, ਨਹੀਂ ਪਕੜਦੀ ਜਾਂ ਕੋਈ ਇਨਸਾਫ ਨਹੀਂ ਸਾਨੂੰ ਮਿਲਦਾ, ਓਨਾ ਚਿਰ ਅਸੀਂ ਨਹੀਂ ਬਹਿੰਦੇ। ਨਾ ਹੀ ਅਸੀਂ ਕੋਈ ਪੋਸਟ ਪੋਸਟਮਾਰਟਮ ਜਿੰਨਾ ਮਰਜ਼ੀ ਸਾਨੂੰ ਕਹਿਣਾ, ਅਸੀਂ ਉੱਥੇ ਚੱਕਣਾ ਹੀ ਨਹੀਂ ਹੈ।